ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਦੱਸਣਾ ਚਾਹੁੰਦੇ ਆ, ਇਸ ਟਾਈਮ ਅਸੀਂ ਖੜੇ ਆ ਵਾੜਾ ਕਾਲੀਰਾਉ ਔਰ ਪਿਛਲੇ ਨਾਲ ਹੀ ਨਾਲ ਮਾਲੇ ਵਾਲਾ ਪਿੰਡ ਆ। ਤਾਂ ਜਿਹੜਾ ਸਤਲੁਜ ਦਰਿਆ ਦੇ ਕੰਢੇ ਉੱਪਰ ਖੜੇ ਆ ਤੇ ਅੱਜ ਵੀਰਾਂ ਨੇ ਰਾਤ ਦੇ ਚਾਰ ਪੰਜ ਦਿਨ ਤੋਂ ਸੇਵਾਵਾਂ ਚੱਲਦੀਆਂ ਪਈਆਂ ਨੇ। ਅੱਜ ਫਿਰ ਇਹ ਸਤਲੁਜ ਦਰਿਆ ਨੇ ਜਿਹੜੇ ਪਿੰਡ ਦੇ ਕ- ਕੰਢਿਆਂ ਨੂੰ ਜਿਹੜਾ ਫਿਰ ਦੁਬਾਰਾ ਢਾਹ ਲਾਉਣੀ ਸ਼ੁਰੂ ਕੀਤੀ ਹੈ। ਤਾਂ ਸਾਡੀ ਸੰਗਤ ਬਹੁਤ ਉੱਦਾਂ ਦੀ ਮਿਹਨਤ ਕਰ ਰਹੀ ਹੈ, ਪਰ ਇਹ ਸਮੇਂ-ਸਮੇਂ ਨਾਲ ਜਦੋਂ ਪਾਣੀ ਦਾ ਜਿਹੜਾ ਪੱਧਰ ਇਹ ਵੱਧ ਘਟਣ ਦੇ ਕਾਰਨ ਇਹਦਾ ਪਤਾ ਨਹੀਂ ਕਿੱਧਰ ਨੂੰ ਜਿਹੜਾ ਢਾਹ ਲਾ ਰਿਹਾ। ਤਾਂ ਇੱਥੇ ਸੇਵਾ ਦੀ ਬਹੁਤ ਲੋੜ ਆ। ਸਾਨੂੰ ਵੀਰਾਂ ਨੇ ਗੱਲ ਕੀਤੀ ਹੈ, ਸਰਦਾਰ ਕੁਲਵਿੰਦਰ ਸਿੰਘ ਹਰਾਂ ਨੇ, ਸਾਡੇ ਡਾਕਟਰ ਸੋਨੂ ਹਰਾਂ ਨੇ ਦੱਸਿਆ ਵੀ ਤੁਸੀਂ ਇੱਥੇ ਜ਼ਰੂਰ ਪਹੁੰਚੋ। ਅੱਜ ਇੱਥੇ ਸਾਰੀ ਸੰਗਤ ਨੇ ਗੁਰੂ ਸਾਹਿਬ ਦਾ ਜਿਹੜਾ ਇੱਕ ਅਰਦਾਸ ਬੇਨਤੀ ਕੀਤੀ ਹੈ, ਪ੍ਰਮਾਤਮਾ ਅੱਜ ਇਹੋ ਜਿਹੀ ਜਿਹੜਾ ਸਮਾਂ ਚੱਲ ਰਿਹਾ, ਤੁਸੀਂ ਇਹਨੂੰ ਸਾਡੇ ਇਹਦੇ ਭਾਣੇ ਦੇ ਵਿੱਚ ਹੀ ਚੱਲ ਰਹੇ ਆ, ਪਰ ਇਹਦੀ ਇਹਦੇ ਤੇ ਤੁਸੀਂ ਮਿਹਰ ਕਰ ਸਕਦੇ ਹੋ, ਇਹ ਸਾਨੂੰ ਬਚਾਇਆ ਜਾਵੇ। ਔਰ ਦੂਸਰਾ, ਅਸੀਂ ਆਪਣੀ ਪਾਰਟੀ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਵੱਲੋਂ ਇੱਥੇ ਪਹੁੰਚੇ ਆ। ਅਸੀਂ ਅੱਜ ਤੋਂ ਜਦੋਂ ਇਹ ਪਾਣੀ ਆਇਆ ਸੀ, ਉਸ ਦਿਨ ਵੀ ਇੱਕ ਦਿਨ ਬਾਪੂ ਜੀ ਆਏ ਸੀ ਨਾਲ ਤੇ ਅਸੀਂ ਦੇਖ ਰਹੇ ਸਾਂ ਵੀ ਇੱਥੇ ਜਿਹੜੇ ਘਰ ਸੀ, ਚਾਰ ਪੰਜ ਘਰ ਸੀ ਤੇ ਨਾਲ ਇੱਥੇ ਕੋਈ ਬਾਬੇ ਦੀ ਜਗ੍ਹਾ ਵੀ ਬਣੀ ਸੀ। ਤਾਂ ਜਿਹੜਾ ਇਹ ਉਹ ਸਾਰਾ ਢਹਿ ਢੇਰੀ ਹੋ ਗਿਆ। ਅਸੀਂ ਅੱਜ ਦੇਖ ਰਹੇ ਹਾਂ ਤੇ ਇੱਥੇ ਪ- ਪਾਣੀ ਚੱਲ ਰਿਹਾ, ਕਿਉਂਕਿ ਉਹ ਸਾਰਾ ਹੀ ਵਿੱਚ ਪਾਣੀ ਦੇ ਰੁੜ ਚੁੱਕਾ, ਇਸ ਟਾਈਮ ਕੋਈ ਨਾਮੋ ਨਿਸ਼ਾਨ ਨਹੀਂ। ਤਾਂ ਸੰਗਤ ਜੀ, ਇੱਥੇ ਬਹੁਤ ਲੋੜ ਹੈ, ਇੱਥੇ ਮਿੱਟੀ ਦੀ ਵੀ ਲੋੜ ਆ ਔਰ ਇੱਥੇ ਮੇਨ ਡੀਜ਼ਲ ਦੀ ਵੀ ਬਹੁਤ ਲੋੜ ਆ। ਤਾਂ ਸਾਨੂੰ ਵੀਰਾਂ ਨੇ ਕਿਹਾ, ਅਸੀਂ ਆਪਦੀ ਜੋ ਸੰਗਤ ਦੀ ਸੇਵਾ ਸਹਿਯੋਗ ਦੇ ਨਾਲ ਡੇਢ ਸੌ ਲੀਟਰ ਡੀਜ਼ਲ ਦੀ ਸੇਵਾ ਕਰਕੇ ਚੱਲੇ ਆ ਔਰ ਇੱਥੇ ਰਾਸ਼ਨ ਲੰਗਰ ਵਾਸਤੇ ਦੇ ਕੇ ਚੱਲੇ ਆ। ਕੁਝ ਸਾਡੇ ਕੋਲ ਤੋੜੇ ਸੀ, ਅਸੀਂ ਉਹ ਪਹੁੰਚਾਏ ਆ। ਔਰ ਹੋਰ ਵੀਰਾਂ ਨੇ ਜੋ ਬੇਨਤੀ ਕੀਤੀ, ਅਸੀਂ ਉਹ ਨਾਲ ਕੋਈ ਤਾਰ ਦੀ ਇੱਥੇ ਲੋੜ ਆ, ਉਹ ਸਾਡੇ ਨਾਲ ਸੱਜਣ ਆਏ ਆ, ਉਹ ਇਹਨਾਂ ਨਾਲ ਗੱਲਬਾਤ ਕਰ ਰਹੇ ਆ। ਜਿੰਨੇ ਜੋਗੇ ਇੱਥੇ ਜਾਲ ਵਾਸਤੇ ਜਿਹੜੀ ਤਾਰ ਜਿਹੜੀ ਉਹ ਭੇਜੀ ਜਾਵੇਗੀ। ਤੇ ਸਮਾਂ ਇਹੋ ਜਿਹਾ ਅੱਜ ਵੀ ਅਸੀਂ ਰਲ ਮਿਲ ਕੇ ਸਾਰੇ ਵੀਰਾਂ ਸਹਿਯੋਗ ਕਰੀਏ, ਤਾਂ ਜੋ ਅੱਜ ਜਿਹੜੀ ਇਹ ਕੁਦਰਤੀ ਆਫਤ ਮੰਨ ਲਈਏ ਜਾਂ ਕੋਈ ਸਾਡੀਆਂ ਨਾਲ ਸ਼ਰੀਕੇਬਾਜ਼ੀ ਹੋ ਰਹੀ ਹੈ, ਅਸੀਂ ਇਹ ਕਹਿੰਦੇ ਆ ਵੀ ਇਹਨੂੰ ਇਹਨੂੰ ਸੋਚ ਸਮਝ ਕੇ ਅੱਗੇ ਇਸ ਚੀਜ਼ ਨੂੰ ਸਾਂਭਿਆ ਜਾਵੇ, ਤਾਂ ਜੋ ਅੱਜ ਪੰਜਾਬ ਦੇ ਜੋ ਹਾਲਾਤ ਜਾਂ ਸਾਡੇ ਕਿਸਾਨ ਵੀਰੇ ਜਾਂ ਮਜ਼ਦੂਰ ਵੀਰ, ਉਹਨਾਂ ਦਾ ਜਿਹੜਾ ਅਸੀਂ ਸਹਾਰਾ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਬਚਨ ਸਿੰਘ ਹੈ ਜੀ।
ਇੱਕ ਨਾ ਵੀਡੀਓ ਬੜੀ ਵਾਇਰਲ ਹੁੰਦੀ ਪਈ ਆ ਉਹ ਆਪਣਾ ਡੈਮ ਵਾਲੀ, ਮਾੜਾ ਜਿਹਾ ਉਹਦੇ ਬਾਰੇ ਦੱਸਿਓ ਜੀ, ਕੀ ਕੀ ਕਹਿੰਦੇ ਪਏ ਨੇ?
ਉਹ ਡੈਮ ਇਹੋ ਹੀ ਕਹਿਣ ਡਏ ਆ ਵੀ ਨਾ ਵੱਜੇਗਾ ਬਾਂਸ, ਅ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ।
ਹਾਂ।
ਇਹਦਾ ਮਤਲਬ ਹੁਣ ਆਪਾਂ ਪੰਜਾਬੀ ਲੋਕ ਆ, ਸਮਝਦੇ ਹੀ ਆ ਵੀ ਇਧਰੋਂ ਕੰਮ ਨਿਬੇੜ ਦੋ ਇਹਨਾਂ ਦਾ।
ਹੂੰ।
ਤੇ ਦੂਜੀ ਗੱਲ ਏ ਵੀ ਉਹ ਆਪਦਾ ਜੇ ਆ ਆਪਣਾ ਨੁਕਸਾਨ ਹੋਇਆ ਨਾ, ਇਹ ਹੁਣ ਉਹ ਲੜਾਈ ਨਹੀਂ ਰਹਿ ਗਈ ਬੰਦੂਕਾਂ ਵਾਲੀ ਤੇ ਟੈਂਕਾਂ ਵਾਲੀ, ਬਸ ਇਹੋ ਹੀ ਲੜਾਈ ਏ, ਇਹਦੇ 'ਚ ਅਸੀਂ ਲੜ ਰਹੇ ਆ।
ਹੂੰ।
ਪੰਜਾਬ ਜੇਤੂ ਹੈ ਜੇ, ਹਜੇ ਦਿੱਲੀ ਦੇ ਥੱਲੇ ਨਹੀਂ ਲੱਗਾ ਪੰਜਾਬ, ਇਹਨੇ ਲੱਗਣਾ ਵੀ ਨਹੀਂ।
ਹੂੰ। ਹੂੰ। ਹੂੰ।
ਇਹ ਗੁਰੂਆਂ ਦੀ ਧਰਤੀ ਏ ਤੇ ਦਿੱਲੀ ਆਪਦਾ ਜ਼ੋਰ ਲਾਉਣ ਡਈ। ਮੈਂ ਪੰਜਾਬ ਦਾ ਹਿੰਦੂ ਭਾਈਚਾਰਾ ਹੈ ਨਾ ਸਾਡਾ ਜਿਹੜਾ, ਸਾਰੇ ਹੀ ਭਾਈਚਾਰਾ, ਅਸੀਂ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਵੀ ਆਪਦੇ ਇਹਨਾਂ ਤੁਹਾਡੇ ਸਕੇ ਨਹੀਂ ਹੈਗੇ, ਇਹਨਾਂ ਨੇ ਲੁੱਟਿਆ ਏ, ਸਾਨੂੰ ਕੁੱਟਿਆ ਏ, ਆਪਦੇ ਹੱਕਾਂ ਦੀ ਗੱਲ ਕਰੋ, ਬੜੀ ਵਧੀਆ।
ਹੂੰ।
ਹੋਰ ਅਸੀਂ ਵੀ ਰੋਟੀ ਤਾਂ ਖਾਣੀ ਹੈ।
ਹੂੰ।
ਤੇ ਇੰਨੀ ਕੁ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਧਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਬੇਨਤੀਆਂ ਹੋ ਗਈਆਂ ਨੇ, ਪਰ ਮੈਂ ਇੱਕ ਬੇਨਤੀ ਕਰਨੀ ਚਾਹਣਾ, ਜਿਵੇਂ ਕਿ ਸੰਗਤ ਬੜੇ ਭਾਵਨਾ ਨਾਲ ਰਸਤ ਲੈ ਕੇ ਆਉਂਦੀ ਆ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਵਾਸਤੇ। ਮੈਂ ਚਾਹਣਾ ਜੀ ਹਰੇਕ ਪਿੰਡ ਦੇ ਵਿੱਚ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਬੰਦੇ ਇਕੱਠੇ ਹੋ ਕੇ ਇੱਕ ਕਮੇਟੀ ਬਣਾਉਣ ਔਰ ਜਿਹੜੀ ਵੀ ਧਿਰ ਮੰਨ ਲਓ ਲੈ ਕੇ ਆਉਂਦੀ ਹੈ, ਸਮਾਜ ਸੇਵੀ ਲੈ ਕੇ ਆਉਂਦੇ, ਬਹੁਤ ਵਧੀਆ ਗੱਲ, ਉਹਨਾਂ ਨੂੰ ਵੀ ਸਾਰੇ ਕੋਆਪਰੇਟ ਇਕੱਠੇ ਹੋ ਕੇ ਕਰਨ। ਜੇ ਕੋਈ ਰਾਜਨੀਤਿਕ ਧਿਰ ਲੈ ਕੇ ਆਉਂਦੀ ਹੈ ਤੇ ਉਹਦੇ ਲਈ ਵੀ ਸਾਰੀਆਂ ਪਾਰਟੀਆਂ ਵਾਲੇ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਬੈਠ ਕੇ ਉਹ ਸਾਰਾ ਸਾਰੀ ਚੀਜ਼ ਨੂੰ ਮੇਨਟੇਨ ਕਰਨ ਤੇ ਸੰਗਤ ਨੂੰ ਬੜੇ ਸਤਿਕਾਰ ਨਾਲ ਜਿਹੜਾ ਰਾਸ਼ਨ ਪਾਣੀ ਆ ਜਾਂ ਕੋਈ ਵੀ ਰਸਤਾ ਵਸਤਾ ਉਹ ਦਿੱਤੀ ਜਾਵੇ। ਇਹ ਨਾ ਹੋਵੇ ਕਿ ਜੇ ਅਕਾਲੀ ਦਲ ਵਾਰਸ ਪੰਜਾਬ ਦੇ ਆ ਗਈ ਤੇ ਅਸੀਂ ਕੁਲਵਿੰਦਰ ਵੀਰ ਜੀ ਤੇ ਸੋਨੂ ਵੀਰ ਜੀ ਨੂੰ ਲਾਇਆ ਵੀ ਅੱਗੇ ਲੱਗੋ ਜੀ, ਉਹ ਚੀਜ਼ਾਂ ਨਾ ਹੋਣ। ਅਸੀਂ ਸਾਡੇ ਸਾਰੇ ਸਤਿਕਾਰਯੋਗ, ਅਸੀਂ ਹੜ੍ਹ ਪੀੜਤਾਂ ਦੀ ਸੇਵਾ ਕਰਨ ਵਾਸਤੇ ਆਉਂਦੇ ਆ, ਨਾ ਕਿ ਅਸੀਂ ਉਹ ਗੱਲ ਕਰਨੀ ਹੈ ਜਿਹੜੀ ਰੱਬ ਲੱਗਦੀ ਆ। ਅਸੀਂ ਇਹ ਚਾਹੁੰਦੇ ਆ ਵੀ ਇਹਦੇ ਤੇ ਰਾਜਨੀਤੀ ਨਾ ਕੀਤੀ ਜਾਵੇ। ਸਾਰੇ ਵੀਰਾਂ ਨੂੰ ਵੀ ਬੇਨਤੀ ਆ ਕਿ ਇੱਥੇ ਬਹੁਤ ਮਿੱਟੀ ਭੇਜੀ ਆ, ਕਿਉਂਕਿ ਮੈਨੂੰ ਫੋਨ ਆਉਂਦੇ ਆ, ਮੈਂ ਸੋਨੂ ਵੀਰ ਜੀ ਹੋਰਾਂ ਨੂੰ ਫੋਨ ਤੇ ਦੱਸ ਦਿੰਦਾ ਹੈ, ਪਰ ਹੋਰ ਵੀ ਵੀਰਾਂ ਨੂੰ ਬੇਨਤੀ ਕਰ ਰਹੇ ਜਿਨ੍ਹਾਂ ਕੋਲ ਸਾਡੇ ਨੰਬਰ ਹੈ, ਜੇ ਉਹ ਮਿੱਟੀ ਸੇਵਾ ਕਰਨੀ ਚਾਹੁੰਦੇ ਆ। ਪੰਜਾਬ 'ਚ ਸਭ ਤੋਂ ਵੱਧ ਇਸ ਜਗ੍ਹਾ ਤੇ ਲੋੜ ਜੇ, ਕਿਉਂਕਿ ਇੱਥੇ ਚੌਦਾਂ ਘਰ ਵੀ ਆਂਦੇ ਢਹਿ ਚੁੱਕੇ ਨੇ ਤੇ ਇਹਦੇ ਨਾਲ ਇੱਕ ਕਿੱਲਾ ਰਹਿ ਗਿਆ ਹੈ, ਜਿਹੜੇ ਜਿੱਥੇ ਖੜੇ ਹੋਏ ਆ ਸਮਝੋ ਇੱਥੇ ਨਾਲ ਦਰਿਆ ਵਗਣ ਡਿਆ ਜੀ, ਤੇ ਇੱਕ ਕਿੱਲਾ ਵੀ ਨਹੀਂ ਬਣਦਾ ਮੇਰੇ ਹੱਥ 'ਚ ਦੋ ਤਿੰਨ ਕਨਾਲਾਂ ਨੇ। ਜੇ ਢਹਿ ਗਿਆ ਤੇ ਇਧਰ ਘੱਟੋ ਘੱਟ ਵੀ ਪਤਾ ਨਹੀਂ ਕਿੰਨੇ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਬਰਬਾਦ ਹੋ ਜਾਣਗੇ। ਮੈਂ ਬੇਨਤੀ ਕਰਨਾ ਵੀ ਜਿਨ੍ਹਾਂ ਨੇ ਵੀਰਾਂ ਨੇ ਮਿੱਟੀ ਭੇਜਣੀ ਹੈ, ਸਾਡੇ ਨੰਬਰ ਜਿਹੜੇ ਨੇ ਤੁਹਾਡੇ ਸਾਰਿਆਂ ਕੋਲ ਹੈਗੇ ਨੇ, ਤੇ ਜਰੂਰ ਸਾਡੇ ਨਾਲ ਸੰਪਰਕ ਕਰਕੇ ਤੇ ਅਸੀਂ ਇਹਨਾਂ ਵੀਰਾਂ ਦੇ ਤੁਹਾਨੂੰ ਨੰਬਰ ਦੇ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਮਿੰਟ ਵਾਸਤੇ ਫੌਜੀ ਸਾਹਿਬ ਤੁਸੀਂ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੇ ਬੇਨਤੀਆਂ ਕਰ ਦਿੱਤੀਆਂ ਤੇ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਆਪਣਾ ਜਿਹੜਾ ਪਰਲਾ ਇਲਾਕਾ, ਇਹ ਤਾਂ ਚਲੋ ਹੁਣ ਡੁੱਬ ਹੀ ਗਿਆ, ਵੀ ਅੱਗੇ ਉਹਨੂੰ ਬਚਾਇਆ ਜਾਵੇ।
ਹੂੰ
ਜੀ ਬਿਲਕੁਲ,
ਤੇ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਇੱਥੇ ਮਿੱਟੀ ਦੀ ਜਿਹੜੀ ਚੀਜ਼ ਦੀ ਲੋੜ ਆ ਉਹ ਇੱਥੇ ਲਿਆਂਦੀ ਜਾਵੇ। ਇਹ ਸੇਵਾਦਾਰਾਂ ਦੇ ਸਾਡੇ ਤਕਰੀਬਨ ਸਾਡੇ ਕੋਲ ਨੰਬਰ ਹੈਗੇ ਆ ਵੀ ਹਾਂ, ਮਿੱਟੀ
ਮਿੱਟੀ ਬੋਰੀਆਂ 'ਚ ਪਾ ਕੇ ਲਿਆਂਦੀ ਜਾਵੇ।
ਹਾਂ ਇਹ ਵੀ ਬੋਲ ਦਿਓ।
ਬੋਰੀਆਂ 'ਚ ਪਾ ਕੇ ਲਿਆਓ ਤੇ ਨਾਲ ਜਾਲ ਦਾ ਪ੍ਰਬੰਧ ਜਿਹੜਾ ਜਿਸ ਤਰ੍ਹਾਂ ਵੀ ਜਾਲ ਵਾਸਤੇ ਤਾਰ ਉਹ ਪਾਈ ਜਾਵੇ, ਕਿਉਂਕਿ ਜਿਹੜੀ ਮਿੱਟੀ ਆ ਉਹ ਆਪਾਂ ਉਸ ਤਰ੍ਹਾਂ ਸਿੱਟਦੇ ਆ ਤਾਂ ਰੁੜ ਜਾਂਦੀ ਹੈ।
ਹੂੰ
ਕਿੰਨੀ ਮਿੱਟੀ ਪਾਈ ਇੱਥੇ, ਇੱਕ ਦਿਨ ਅੱਠ ਦਾ ਟਿੱਪਰ ਵੀ ਆਏ, ਉਹ ਵੀ ਸਾਰੇ ਮੈਨੂੰ ਲੱਗਦਾ ਇੱਥੇ ਰੁੜ ਗਏ ਆ।
ਹੂੰ
ਇਸ ਕਰਕੇ ਜਿਹੜੀ ਚੀਜ਼ ਦੀ ਇੱਥੇ ਲੋੜ ਆ ਇਹ ਆਪਾਂ ਉਹਨੂੰ ਪੂਰਾ ਕਰੀਏ ਤੇ ਆਪਾਂ ਇਹ ਬੰਨ ਨੂੰ ਬਚਾਈਏ ਤਾਂ ਕਿ ਆਪਣਾ ਜਿਹੜਾ ਜਨਜੀਵ ਪਰਲਾ ਉਹ ਤਾਂ ਵਧੀਆ ਰਵੇ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਰਵਿੰਦਰ ਸਿੰਘ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਸਾਰੇ ਹੀ ਜਿਹੜੇ ਸਾਰੇ ਵੀਰਾਂ ਨੇ ਵੀ ਬੇਨਤੀਆਂ ਕੀਤੀਆਂ ਨੇ ਸੰਗਤ ਨੂੰ, ਮੈਂ ਇੱਕ ਹੋਰ ਬੇਨਤੀ ਕਰਨੀ ਚਾਹੂੰਗਾ ਪੰਜਾਬ ਤੇ ਪੰਜਾਬ ਤੋਂ ਬਾਹਰ ਦੀ ਸੰਗਤ ਦੀ ਸੰਗਤ ਲਈ ਕਿ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਬਹੁਤ ਹੀ ਫੋਨ ਆਉਂਦੇ ਆ ਸੰਗਤਾਂ ਦੇ ਵੀ ਰਾਸ਼ਨ ਲਈ, ਬੇਨਤੀ ਹੈ ਵੀ ਇਸ ਸਮੇਂ ਜੋ ਹੈਗਾ ਗਰਾਊਂਡ ਲੈਵਲ ਤੇ ਜੋ ਰਾਸ਼ਨ ਦੀ ਲੋੜ ਨਹੀਂ ਹੈਗੀ ਬਹੁਤ ਜ਼ਿਆਦਾ, ਜਿਹੜੀ ਲੋੜ ਹੈ ਪਸ਼ੂਆਂ ਲਈ ਚਾਰ ਦੀ, ਫੀਡ ਦੀ, ਚੋਕਰ ਦੀ, ਉਹ ਸੇਵਾ ਉਹ ਸੇਵਾਵਾਂ ਤੁਸੀਂ ਜਿਹੜੀਆਂ ਲੈ ਕੇ ਆਓ।
ਜਾਂ ਮਿੱਟੀ ਦੇ।
ਤੇ ਜਾਂ ਜਿਹੜੀ ਸਭ ਤੋਂ ਵੱਧ ਲੋੜ ਜਿੱਥੇ ਜਿਹੜੇ ਆ ਦਰਿਆ ਢਾਲ ਆ ਰਿਹਾ ਹੈ ਜਿਹੜੀਆਂ ਥਾਵਾਂ ਤੇ, ਉਸ ਥਾਵਾਂ ਤੇ ਜਿਹੜੇ ਮਿੱਟੀ ਦੇ ਭਰੇ ਗੱਟੂ, ਕੱਲੀ ਮਿੱਟੀ ਨਾ ਲੈ ਕੇ ਆਓ, ਗੱਟੂਆਂ 'ਚ ਭਰ ਕੇ ਲੈ ਕੇ ਆਓ। ਉੱਥੇ ਤੁਹਾਨੂੰ ਸੰਗਤ ਸਾਰਾ ਸਹਿਯੋਗ ਕਰੇਗੀ। ਜਾਲ ਦੀ ਲੋੜ ਹੈ, ਮਿੱਟੀ ਦੀ ਲੋੜ ਹੈ ਤੇ ਰਾਸ਼ਨ ਦੀਆਂ ਤਾਂ ਬੇਨਤੀਆਂ ਨੇ ਵੀ ਹਜੇ ਨਾ ਤੁਸੀਂ ਲਿਆਓ। ਇਹ ਸਰਮਾਇਆ ਜਿਹੜਾ ਇਹ ਤੁਸੀਂ ਸਾਂਭ ਕੇ ਰੱਖੋ, ਇਹ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਡੀਜ਼ਲ ਦੀ ਲੋੜ ਪੈਣੀ ਆ, ਟਰੈਕਟਰਾਂ ਦੀ ਲੋੜ ਪੈਣੀ ਆ, ਮੈਨ ਪਾਵਰ ਦੀ ਲੋੜ ਪੈਣੀ ਆ। ਠੀਕ ਆ ਜੀ। ਤੇ ਜਿਹੜੇ ਏਰੀਏ ਬਿਲਕੁਲ ਡੁੱਬ ਗਏ ਸੀ, ਉਹਨਾਂ ਦੇ ਵਿੱਚ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ, ਪਸ਼ੂ ਮਰੇ ਆ, ਬਹੁਤ ਹੀ ਜੀਵ ਮਰੇ ਆ, ਉੱਥੇ ਦਵਾਈਆਂ ਦੀ ਵੀ ਬਹੁਤ ਲੋੜ ਪੈਣੀ ਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।